ਸਬਜ਼ੁਰਗੀ ਔਰਤ ਨਾਲ ਹੋਈ ਲੁੱਟਖੋ ਕਰਨ ਵਾਲਾ ਮੁੰਡਾ ਤੇ ਉਹਦੀ ਸਹੇਲੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਦੱਸਦੀ ਹੈ ਕਿ ਥਾਣਾ ਕੋਤਵਾਲੀ ਦੀ ਪੁਲਿਸ ਨੇ 3 ਘੰਟਿਆਂ ਦੇ ਵਿੱਚ ਹੀ ਇਸ ਗੁੱਥੀ ਨੂੰ ਸੁਲਝਾ ਲਿਆ ਦੱਸਦੀ ਹੈ ਕਿ ਬਜ਼ੁਰਗੀ ਔਰਤ ਸੀ ਉਹਦੇ ਨਾਲ ਲੁੱਟਖੋ ਕੀਤੀ ਗਈ ਸੀ ਜਿਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਲੜਕੀ ਅਤੇ ਉਸਦੀ ਸਹੇਲੀ ਨੂੰ ਗ੍ਰਿਫਤਾਰ ਕੀਤਾ ਥਾਣਾ ਮੁਖੀ ਕੋਤਵਾਲੀ ਇੰਸਪੈਕਟਰ ਜਸਪ੍ਰੀਤ ਕਾਲੋਂ ਨੇ ਦੱਸਿਆ ਇਹਨਾਂ ਦੋਵੇਂ ਲੜਕਾ ਲੜਕੀ ਨੇ ਸ਼ਹਿਰ ਦੇ ਵਿੱਚ ਬਹੁਤ ਹੀ ਵਾਰਦਾਤਾ ਨੂੰ ਅੰਜਾਮ ਦਿੱਤਾ ਹੈ ਜੋ ਬਜ਼ੁਰਗ ਲੋਕਾਂ ਨੂੰ ਹੀ ਨਿਸ਼ਾਨਾ ਬਣਾਉਂਦੇ ਸਨ ਉਹਨਾਂ ਦਾ ਪਰਸ ਅਤੇ ਮੋਬਾਈਲ ਖੋ ਕੇ ਮੋਟਰਸਾਈਕਲ ਤੇ ਫਰਾਰ ਹੋ ਜਾਂਦੇ ਸਨ ਪੁਲਿਸ ਨੇ ਇਹਨਾਂ ਨੂੰ 3 ਘੰਟੇ ਦੇ ਵਿੱਚ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਹੈ ਹਾਂਜੀ ਇਹ ਕੱਲ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸਰਫੇਸ ਹੋਈ ਸੀ ਜਿਹਦੇ ਵਿੱਚ ਇੱਕ ਮੁੰਡਾ ਤੇ ਕੁੜੀ ਬਜ਼ੁਰਗ ਲੇਡੀ ਸੀ ਉਹਦਾ ਉਹਨਾਂ ਦਾ ਪਰਸ ਖੋ ਕੇ ਭੱਜ ਲਈ ਸੀ ਤੇ ਅਸੀਂ ਐਸਐਸਪੀ ਸਾਹਿਬ ਸ਼੍ਰੀ ਨਾਨਕ ਸਿੰਘ ਆਈਪੀਐਸ ਉਹਨਾਂ ਦੇ ਨਿਰਦੇਸ਼ਾਂ ਤੇ ਇਮੀਡੀਏਟਲੀ ਟੀਮਸ ਫਾਰਮ ਕਰਕੇ ਦੇ ਅਸੀਂ ਰੈਡ ਕੀਤੀਆਂ ਜੀ ਤੇ ਵਿਦਨ 3 ਆਵਰਸ ਅਸੀਂ ਦੋਨੇ ਜਿਹੜੇ ਅਕਿਊਜ਼ਡ ਅਸੀਂ ਅਪ੍ਰੀਹੈਂਡ ਕਰ ਲਏ ਜਿਨ੍ਹਾਂ ਦੀ ਬਾਅਦ ਚ ਤਲਾਸ਼ੀ ਲੈਣ ਤੇ ਨਾ ਤੋਂ 500 ਵਿਚੀਲੀ ਗੋਲੀਆਂ ਵੀ ਮਿਲੀਆਂ ਨੇ ਤੇ ਨਾਲੇ ਇਹ ਇਹ ਦੋਨੇ ਅਕਿਊਜ਼ਡ ਤਕਰੀਬਨ 11 ਤੋਂ 12 ਮਾਰਦਾ ਦਾ ਪੂਰੇ ਸ਼ਹਿਰ ਦੇ ਵਿੱਚ ਪਿਛਲੇ 15 ਦਿਨਾਂ ਦੇ ਕਰ ਚੁੱਕੇ ਕਰਮ ਕੀ ਜੀਗਾ ਨਸ਼ੇ ਆਦੀ ਸੀ ਕੀ ਹਾਂਜੀ ਬਿਲਕੁਲ ਜੀ ਇਹ ਨਸ਼ੇ ਦੇ ਆਦੀ ਸੀ ਉਹ ਨਸ਼ੇ ਦੀ ਤੋੜ ਲੱਗਦੀ ਸੀ ਤੇ ਫਿਰ ਇਹ ਸਵੇਰੇ ਮਤਲਬ ਕਿ ਆੜੜ ਥਾਵਾਂ ਤੇ ਬਿਜ਼ੀ ਲੋਕੇਸ਼ਨਸ ਤੇ ਜਿੱਥੇ ਰਸ ਜਦਾਂ ਦਾ ਉੱਥੇ ਵਾਰਦਾਦ ਹੋ ਜਾਂਦੀ ਕਰਦੇ ਸੀ ਉਸ ਤੋਂ ਬਾਅਦ ਤੇ ਨਸ਼ੇ ਦਾ ਸੀਵਨ ਕਰਕੇ ਤੇ ਆਪਦਾ ਫਿਰ ਨੈਕਸਟ ਡੇ ਦੁਆਰਾ ਸੇਮ ਚੀਜ਼ ਰਿਪੀਟ ਕਰਦੇ ਹਾਂ ਮੋਬਾਈਲ ਇਹਨੇ ਮੋਬਾਈਲ ਵਗੈਰਾ ਹਾਂਜੀ ਇਹ ਕੁੜੀ ਦਾ ਨਾਂ ਹੈਗਾ ਜਸਪ੍ਰੀਤ ਕੌਰ ਸਨ ਆਫ ਰਣਜੀਤ ਕੌਰ ਡਾਟਰ ਆਫ ਰਣਜੀਤ ਕੌਰ ਇਹ ਨੈਣਾ ਪਿੰਡ ਦੀ ਰਹਿਣ ਵਾਲੀ ਹੈ ਤੇ ਮੁੰਡੇ ਦਾ ਨਾਮ ਹੈਗਾ ਜੀ ਗਗਨਦੀਪ ਸਿੰਘ ਏਲੀਅਸ ਗੌਰਵ ਇਹ ਮਹਿਮਦਪੁਰ ਜੱਟਾ ਰਹਿਣ ਵਾਲਾ ਮੁੰਡੇ ਦੇ ਪਹਿਲਾਂ ਇਸ ਤੋਂ ਪਹਿਲਾਂ ਸੱਤ ਪਰਚੇ ਸਨੇਚਿੰਗ ਦੇ ਵੱਖ-ਵੱਖ ਥਾਣਿਆਂ ਵਿੱਚ ਦਰਜ ਨੇ ਤੇ ਕੁੜੀ ਉੱਤੇ ਵੀ ਇੱਕ ਪਰਚਾ ਸਨੇਚਿੰਗ ਦਾ ਲੋਰੀਗੇਟ ਥਾਣਾ ਵਿੱਚ ਦਰਜ ਦੋਨੋਂ ਉਹ ਇਕੱਠੇ ਕਿਵੇਂ ਹੋਏ ਭੈਣ ਭਰਾਣੀ ਕਿਵੇਂ ਨੂੰ ਨਹੀਂ ਆਪਸ ਵਿੱਚ ਤੇ ਦੋਨੇ ਜਣੇ ਨਸ਼ਾ ਕਰਨ ਦੇ ਪਾਦੀ ਨੇ ਤੇ ਉਸ ਹਾਰਨੇ ਆਪਦੇ ਸਰਕਲ ਦੇ ਵਿੱਚ ਇਕੱਠੇ ਹੋਏ ਆ ਕਾਫੀ ਚਿਰ ਤੋਂ ਪਰ ਕਿੰਨੇ ਅਕવાર ਦਾ ਤਖੜੇ ਇਲਾਕੇ ਦੀਆਂ ਫੇਸ ਹੋ ਗਈਆਂ ਇਹਨਾਂ ਦੇ ਇਹਦੇ ਨਾਲ ਜੀ ਸ਼ਹਿਰ ਦੇ ਵਿੱਚ ਤਕਰੀਬਨ 11 ਤੋਂ 12 ਵਾਰ ਦਾ ਤਾਂ ਆੜੜ ਥਣਨੀ ਟ੍ਰੀ ਸੁੱਟੇ ਸੀ ਮੋਬਾਈਲ ਲਈ ਵੇਚਦੇ ਸੀ ਕੀ ਗੱਲ ਇਹ ਫਿਰ ਮੋਬਾਈਲ ਜੀ ਇਹ ਮੋਬਾਈਲ ਨੂੰ ਇਮੀਡੀਏਟਲੀ ਵਿੱਚੋਂ ਪੈਸੇ ਕੱਢ ਕੇ ਤੇ ਮੋਬਾਈਲ ਕਿਸੇ ਸੰਸਾਨ ਥਾਂ ਤੇ ਸੁੱਟ ਦਿੰਦੇ ਸੀ ਮੋਬਾਈਲ ਪਰ ਸਭ ਕੁ ਸੁੱਟ ਕੇ ਸਿਰਫ ਪੈਸੇ ਇਹਦੇ ਵਿੱਚੋਂ ਕੱਢ ਕੇ ਭਜਾ ਦਿੰਦੇ ਸੀ ਤੇ ਕੋਈ ਨੌਜਵਾਨ ਲੜਕੇ ਲੜਕੀਆਂ ਨੂੰ ਜਿਨ੍ਹਾਂ ਦੇ ਕਿ ਤੈਅਤ ਸੀ ਕਿ ਮੋਟਰਸਾਈਕਲ ਤੇ ਆਨਦੇ ਮੇਨ ਦੇਖੋ ਕਰਕੇ ਚਲੇ ਜਾ ਰਹੇ ਬਿਲਕੁਲ ਜੀ ਬਿਲਕੁਲ ਜੀ ਇਹ ਉਹੀ ਮੁੰਡਾ ਕੁੜੀ ਨੇ ਜਿਹੜੇ ਕਾਫੀ ਦਿਨਾਂ ਤੋਂ ਮਤਲਬ ਕੀ ਇਹ ਸਰਗਣਾ ਸੀਗੀ ਤੇ ਇਸ ਤੀਰਨ ਅੰਜਾਮ ਦੇ ਰਹੇ ਸੀ ਤੇ ਇਹ ਕੱਲ-ਕੱਲ ਦੇ ਵਿੱਚ ਇਸ ਵੇਰੇ ਦੋ ਵਾਰ ਦਾਤਨ ਅੰਜਾਮ ਦੇ ਚੁੱਕੇ ਸੀ ਤੇ ਤੀਜੀ ਦੀ ਫਰਾਂਚ ਸੀ ਜਦ ਟਰੱਕ ਨੂੰ ਕਰਦੇ ਸੀਗੇ ਇਹ ਜ਼ਿਆਦਾਤਰ ਬਜ਼ੁਰਗ ਲੇਡੀਜ਼ ਜਿਹਨਾਂ ਉਪਰਸ ਮੋਬਾਈਲ ਫੋਨ ਜਿਹੜੀ ਮੋਬਾਈਲ ਫੋਨ ਤੋਂ ਨਹੀਂ ਬੇਸਿਕਲੀ ਪਰਸਨਲ ਟਾਰਗਟ ਕਰਦੇ ਸੀ ਤੇ ਮੋਬਾਈਲ ਫੋਨ ਵਗੈਰਾ ਇਹ ਸੁੱਟ ਜਾਂਦੇ ਸੀ ਅੱਜ ਨੁਦਿਆਣਾ ਲਾਈਵਲੀ ਅਮਿਤ ਆਪਰ ਦੀ ਰਿਪੋਰਟ